ਬਿਹਾਗੜਾ ਮਹੱਲਾ ਪੰਜਵਾਂ। ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਨਾ ਪ੍ਰਾਨ ਅਧਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ ਅਪਰ ਅਪਾਰਾ ਰਾਮ। ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਨਾ ਪ੍ਰਾਨ ਅਧਾਰਾ ਰਾਮ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਬਿਹਾਗੜਾ ਦੇ ਵਿੱਚ ਅੰਗ 542, 543 ਦੇ ਉੱਪਰ। ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਨਾ ਪ੍ਰਾਨ ਅਧਾਰਾ ਰਾਮ। ਅਤਿ ਪ੍ਰੀਤਮ ਮਨ ਮੋਹਨਾ ਅਰਥਾਤ ਕਿ ਹੇ ਸਾਡੇ ਮਨ ਨੂੰ ਮੋਹ ਲੈਣ ਵਾਲੇ, ਸਾਨੂੰ ਬਹੁਤ ਜ਼ਿਆਦਾ ਪਿਆਰੇ ਸਾਡੇ ਪ੍ਰੀਤਮ ਜੀ। ਘਟ ਸੋਹਨਾ ਅਰਥਾਤ ਕਿ ਤੁਸੀਂ ਘਟ ਘਟ ਦੇ ਵਿੱਚ ਜਾਂ ਸਰੀਰ ਰੂਪੀ ਘੜੇ ਦੇ ਵਿੱਚ ਸੋਭ ਰਹੇ ਜੇ, ਫੱਬ ਰਹੇ ਜੇ। ਪ੍ਰਾਨ ਆਧਾਰਾ ਰਾਮ, ਹੇ ਸਾਡੇ ਪ੍ਰਾਣਾਂ ਦੇ ਆਧਾਰ, ਓਟ ਆਸਰੇ ਹੇ ਰਾਮ ਜੀ, ਅਕਾਲ ਪੁਰਖ ਵਾਹਿਗੁਰੂ ਜੀ। ਕਹਿੰਦੇ, ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ ਅਪਰ ਅਪਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਰਥਾਤ ਕਿ ਸਾਡੇ ਲਾਲ ਅਰਥਾਤ ਪਿਆਰੇ ਗੋਪਾਲ ਅਰਥਾਤ ਸ੍ਰਿਸ਼ਟੀ ਨੂੰ ਪਾਲਣ ਵਾਲੇ, ਦਇਆਲ ਅਰਥਾਤ ਦਇਆ ਦੇ ਘਰ, ਉਸ ਅਪਰ ਅਪਾਰ ਅਕਾਲ ਪੁਰਖ ਵਾਹਿਗੁਰੂ ਦੀ ਸੋਭਾ ਬਹੁਤ ਸੁੰਦਰ ਹੈ। ਉਹਨਾਂ ਦੀ ਜਸ ਕੀਰਤੀ ਬੜੀ ਮਹਾਨ ਹੈ, ਉਹਨਾਂ ਦੀ ਵਡਿਆਈ ਬੜੀ ਉੱਤਮ ਹੈ। ਸੋ ਮਹਾਰਾਜ ਕਹਿੰਦੇ, ਗੋਪਾਲ ਦਇਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆ। ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ। ਗੋਪਾਲ ਦਇਆਲ ਗੋਬਿੰਦ ਲਾਲਨ, ਹੇ ਸ੍ਰਿਸ਼ਟੀ ਨੂੰ ਪਾਲਣ ਵਾਲੇ ਗੋਪਾਲ ਜੀ, ਦਇਆ ਦੇ ਘਰ ਅਕਾਲ ਪੁਰਖ ਵਾਹਿਗੁਰੂ ਜੀ, ਸ੍ਰਿਸ਼ਟੀ ਦੇ ਰਾਜੇ ਗੋਬਿੰਦ ਜੀ, ਲਾਲਨ ਹੇ ਸਾਡੇ ਪਿਆਰੇ ਜੀ, ਮਿਲਹੁ ਕੰਤ ਨਿਮਾਣੀਆਂ, ਹੇ ਸਾਡੇ ਕੰਤ, ਸਾਡੇ ਖਸਮ ਜੀ, ਸਾਨੂੰ ਨਿਮਾਣੀਆਂ ਅਰਥਾਤ ਮਾਣ ਹੰਕਾਰ ਤੋਂ ਰਹਿਤ ਜੀਵ ਰੂਪੀ ਇਸਤਰੀਆਂ ਨੂੰ ਮਿਲਣਾ ਕਰੋ ਜੀ। ਕਹਿੰਦੇ, ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ।
ਨੈਨ ਤਰਸਨ ਦਰਸ ਪਰਸਨ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਪਤੀ ਪਰਮੇਸ਼ਰ ਜੀ, ਤੁਹਾਡੇ ਦਰਸ਼ਨਾਂ ਨੂੰ ਪਰਸਣ ਦੇ ਲਈ ਸਾਡੇ ਨੇਤਰ ਤਰਸਦੇ ਨੇ, ਨੈਣ ਤਰਸਦੇ ਫਿਰਦੇ ਨੇ ਪਾਤਸ਼ਾਹ ਜੀ। ਨਹਿ ਨੀਂਦ ਰੈਣ ਵਿਹਾਣੀਆਂ, ਸਾਡੇ ਨੇਤਰਾਂ ਦੇ ਵਿੱਚ ਨੀਂਦ ਨਹੀਂ ਪੈਂਦੀ ਔਰ ਸਾਡੀ ਜੀਵਨ ਰੂਪੀ ਰਾਤ ਵਿਹਾਈ ਦੀ ਨਹੀਂ, ਗੁਜ਼ਰਦੀ ਨਹੀਂ, ਲੰਘਦੀ ਨਹੀਂ ਤੁਹਾਡੇ ਸੰਗਮ ਤੋਂ ਬਿਨਾਂ ਪਾਤਸ਼ਾਹ ਜੀ। ਸੋ ਮਹਾਰਾਜ ਕਹਿੰਦੇ, ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸੀਗਾਰਾ। ਨਾਨਕ ਪਇਅੰਪੈ ਸੰਤ ਜੰਪੈ ਮੇਲ ਕੰਤ ਹਮਾਰਾ। ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸੀਗਾਰਾ। ਹੇ ਪਤੀ ਪਰਮੇਸ਼ਰ ਵਾਹਿਗੁਰੂ ਜੀ, ਤੁਹਾਡੀ ਖਾਤਰ ਅਸੀਂ ਸੁਰਤੀ ਰੂਪੀ ਨੇਤਰਾਂ ਦੇ ਵਿੱਚ ਗਿਆਨ ਰੂਪੀ ਸੁਰਮਾ ਵੀ ਪਾਇਆ, ਗਿਆਨ ਅੰਜਨ, ਨਾਮ ਬਿੰਜਨ, ਨਾਮ ਰੂਪੀ ਵਿਅੰਜਨ ਅਰਥਾਤ ਸੁਆਦੀ ਸੁਆਦੀ ਪਕਵਾਨ ਵੀ ਤਿਆਰ ਕੀਤੇ ਨੇ ਜਾਂ ਭੋਜਨ ਕਰਨਾ ਕੀਤਾ ਹੈ। ਮਹਾਰਾਜ ਕਹਿੰਦੇ, ਭਏ ਸਗਲ ਸਿੰਗਾਰਾ, ਤੇ ਗੁਣਾਂ ਰੂਪੀ ਸਾਰੇ ਸ਼ਿੰਗਾਰ ਹੀ ਕੀਤੇ ਨੇ ਪਾਤਸ਼ਾਹ ਜੀ ਤੁਹਾਡੀ ਖਾਤਰ। ਸੋ ਮਹਾਰਾਜ ਕਹਿੰਦੇ, ਨਾਨਕ ਪਇਅੰਪੈ ਸੰਤ ਜੰਪੈ ਮੇਲ ਕੰਤ ਹਮਾਰਾ। ਨਾਨਕ ਪਇਅੰਪੈ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸੰਤ ਜੰਪੈ, ਅਰਥਾਤ ਕਿ ਸੰਤ ਸਤਿਗੁਰੂ ਪਾਤਸ਼ਾਹ ਜੀ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਕਰਦੇ ਹਾਂ, ਫਰਿਆਦ ਕਰਨੀ ਕਰਦੇ ਹਾਂ ਕਿ ਮੇਲ ਕੰਤ ਹਮਾਰਾ। ਹੇ ਸਤਿਗੁਰੂ ਪਾਤਸ਼ਾਹ ਜੀ, ਓ ਸੰਤ ਸਤਿਗੁਰੂ ਜੀ, ਸਾਨੂੰ ਸਾਡੇ ਕੰਤ ਅਥਵਾ ਖਸਮ ਦੇ ਨਾਲ ਮੇਲਣਾ ਕਰੋ ਜੀ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਲਾਖ ਉਲਾਹਨੇ ਮੋਹਿ ਹਰ ਜਬ ਲਗ ਨਹਿ ਮਿਲੈ ਰਾਮ। ਮਿਲਨ ਕੋ ਕਰੋ ਉਪਾਵ ਕਿਛ ਹਮਾਰਾ ਨ ਚੱਲੈ ਰਾਮ। ਲਾਖ ਉਲਾਹਨੇ ਮੋਹਿ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਪਤੀ ਪਰਮੇਸ਼ਰ ਵਾਹਿਗੁਰੂ ਜੀ, ਮੇਰੀ ਨਿਮਾਣੀ ਜਿਹੀ ਜਿੰਦ ਨੂੰ ਲੱਖਾਂ ਹੀ ਉਲਾਮੇ ਮਿਲਦੇ ਹਨ, ਲੱਖਾਂ ਗਿਲੇ ਸ਼ਿਕਵੇ ਝੱਲਣੇ ਪੈਂਦੇ ਨੇ ਸਾਰਿਆਂ ਪਾਸਿਆਂ ਤੋਂ। ਕਿੰਨਾ ਚਿਰ? ਕਹਿੰਦੇ, ਹਰ ਜਬ ਲਗ ਨਹਿ ਮਿਲੈ ਰਾਮ। ਹਰੀ ਪਰਮੇਸ਼ਰ ਜੀ, ਹੇ ਰਾਮ ਜੀ, ਪਤੀ ਪਰਮੇਸ਼ਰ ਜੀ, ਜਿੰਨਾ ਚਿਰ ਤੁਸੀਂ ਸਾਨੂੰ ਮਿਲਦੇ ਨਹੀਂ, ਓਨਾ ਚਿਰ ਸਾਨੂੰ ਲੱਖਾਂ ਹੀ ਉਲਾਂਭੇ ਝੱਲਣੇ ਪੈਂਦੇ ਨੇ ਦੁਨੀਆ ਦੇ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਮਿਲਨ ਕੋ ਕਰੋ ਉਪਾਵ, ਕਿਛ ਹਮਾਰਾ ਨਹਿ ਚੱਲੈ ਰਾਮ।
ਮਿਲਨ ਕੋ ਕਰੋ ਉਪਾਵ। ਆਪਣੀ ਤਰਫੋਂ ਤਾਂ ਅਸੀਂ ਮਿਲਣ ਦੇ ਬਹੁਤ ਉਪਾਅ ਕਰਦੇ, ਉਦਮ ਉਪਰਾਲੇ ਚਾਰੇ ਕਰਦੇ ਹਾਂ, ਪਰੰਤੂ ਮਹਾਰਾਜ ਕਹਿੰਦੇ, ਕਿਛ ਹਮਾਰਾ ਨਹਿ ਚੱਲੈ ਰਾਮ, ਪਰੰਤੂ ਸਾਡਾ ਕੋਈ ਵੀ ਚਾਰਾ ਚੱਲਦਾ ਨਹੀਂ ਹੈ ਰਾਮ ਜੀ। ਜਾਂ ਫਿਰ ਮਿਲਨ ਕੋ ਕਰੋ ਉਪਾਵ, ਪਾਤਸ਼ਾਹ ਜੀ ਤੁਸੀਂ ਆਪ ਹੀ ਮਿਲਣ ਦਾ ਕੋਈ ਚਾਰਾ ਕਰੋ, ਸਾਡਾ ਕੋਈ ਚਾਰਾ ਚੱਲਦਾ ਨਹੀਂ ਹੈ ਰਾਮ ਜੀ। ਸੋ ਮਹਾਰਾਜ ਕਹਿੰਦੇ, ਚਲ ਚਿੱਤ ਬਿਤ ਅਨਿਤ ਪ੍ਰਿਆ ਬਿਨਾ ਕਵਨ ਬਿਧੀ ਨਾ ਧੀਜੀਐ। ਖਾਨ ਪਾਨ ਸੀਗਾਰ ਬਿਰਥੈ ਹਰ ਕੰਤ ਬਿਨ ਕਿਉ ਜੀਜੀਐ। ਚਲ ਚਿੱਤ ਬਿਤ ਅਨਿਤ ਪ੍ਰਿਆ ਬਿਨ ਕਵਨ ਬਿਧੀ ਨਾ ਧੀਜੀਐ। ਚਲ ਚਿੱਤ, ਸਾਡਾ ਚਿੱਤ ਵੀ ਚੰਚਲ ਹੈ ਪਾਤਸ਼ਾਹ ਜੀ। ਬਿੱਤ ਅਨਿੱਤ, ਆਹ ਜਿਹੜੀ ਵਿੱਤ ਹੈ ਨਾ, ਦੌਲਤ ਹੈ, ਇਹ ਵੀ ਅਨਿੱਤ ਹੈ, ਨਿੱਤ ਨਹੀਂ ਰਹਿਣ ਵਾਲੀ, ਨਾਸ਼ਵੰਤ ਹੈ। ਪ੍ਰਿਆ ਬਿਨ ਕਵਨ ਬਿਧੀ ਨਾ ਧੀਜੀਐ, ਪਿਆਰੇ ਤੋਂ ਬਿਨਾਂ ਕਿਸੇ ਵਿਧੀ ਦੇ ਨਾਲ ਵੀ ਸਾਡਾ ਮਨ ਧੀਰਜ ਦੇ ਵਿੱਚ ਨਹੀਂ ਆਉਂਦਾ। ਸੋ ਮਹਾਰਾਜ ਕਹਿੰਦੇ, ਖਾਨ ਪਾਨ ਸੀਗਾਰ ਬਿਰਥੇ ਹਰ ਕੰਤ ਬਿਨ ਕਿਉ ਜੀਜੀਐ। ਖਾਨ ਪਾਨ ਸੀਗਾਰ ਬਿਰਥੇ, ਤੇ ਜਿੰਨੇ ਵੀ ਅਸੀਂ ਖਾਨ ਪਾਨ ਕਰਦੇ ਹਾਂ, ਸ਼ਿੰਗਾਰ ਕਰਦੇ ਹਾਂ, ਮਹਾਰਾਜ ਕਹਿੰਦੇ ਉਹ ਸਾਰੇ ਵਿਅਰਥ ਨੇ ਪਤੀ ਪਰਮੇਸ਼ਰ ਵਾਹਿਗੁਰੂ ਜੀ ਤੁਹਾਡੇ ਤੋਂ ਬਿਨਾਂ। ਕਹਿੰਦੇ ਹਰ ਕੰਤ ਬਿਨ ਕਿਉ ਜੀਜੀਐ, ਹਰੀ ਕੰਤ ਜੀ, ਹਰੀ ਖਸਮ ਜੀ, ਹਰੀ ਪ੍ਰਾਹੁਣੇ ਜੀ, ਅਸੀਂ ਨਿਮਾਣੀਆਂ ਜਿਹੀਆਂ ਜੀਵ ਰੂਪੀ ਇਸਤਰੀਆਂ ਤੁਹਾਡੇ ਤੋਂ ਬਿਨਾਂ ਕਿਵੇਂ ਜੀ ਸਕਦੀਆਂ ਹਾਂ? ਤੁਹਾਡੇ ਤੋਂ ਬਿਨਾਂ ਜੀ ਨਹੀਂ ਸਕਦੀਆਂ। ਸੋ ਮਹਾਰਾਜ ਕਹਿੰਦੇ, ਆਸਾ ਪਿਆਸੀ ਰੈਨ ਦਿਨੀਅਰ ਰਹਿ ਨਾ ਸਕੀਐ ਇਕ ਤਿਲੈ। ਨਾਨਕ ਪਇਅੰਪੈ ਸੰਤ ਦਾਸੀ ਤਉ ਪ੍ਰਸਾਦ ਮੇਰਾ ਪਿਰ ਮਿਲੈ। ਆਸਾ ਪਿਆਸੀ ਰੈਨ ਦਿਨੀਅਰ, ਹੇ ਪਤੀ ਪਰਮੇਸ਼ਰ ਵਾਹਿਗੁਰੂ ਜੀ, ਤੁਹਾਡੇ ਦਰਸ਼ਨਾਂ ਦੀ ਆਸ ਦੇ ਵਿੱਚ ਪਿਆਸੀ ਮੈਂ ਰਾਤ ਦਿਨ, ਮਹਾਰਾਜ ਕਹਿੰਦੇ, ਰਹਿ ਨਾ ਸਕੀਐ ਇੱਕ ਤਿਲੈ, ਇੱਕ ਤਿਲ ਮਾਤਰ ਵੀ, ਇੱਕ ਪਲ, ਇੱਕ ਛਿਣ ਵੀ, ਇੱਕ ਅੱਖ ਪਲਕਾਰੇ ਜਿੰਨਾ ਸਮਾਂ ਵੀ ਤੁਹਾਡੇ ਤੋਂ ਬਿਨਾਂ ਰਹਿ ਨਹੀਂ ਸਕਦੀ ਹੇ ਪਾਤਸ਼ਾਹ ਜੀ। ਮਹਾਰਾਜ ਕਹਿੰਦੇ, ਨਾਨਕ ਪਇਅੰਪੈ ਸੰਤ ਦਾਸੀ ਤਉ ਪ੍ਰਸਾਦ ਮੇਰਾ ਪਿਰ ਮਿਲੈ। ਨਾਨਕ ਪਇਅੰਪੈ ਸੰਤ ਦਾਸੀ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਸੰਤ ਸਤਿਗੁਰੂ ਜੀ, ਮੈਂ ਤੁਹਾਡੀ ਦਾਸੀ ਹਾਂ, ਤਉ ਪ੍ਰਸਾਦ ਮੇਰਾ ਪਿਰ ਮਿਲੈ। ਤੁਹਾਡੀ ਕਿਰਪਾ ਦੇ ਸਦਕਾ ਹੀ, ਤੁਹਾਡੀ ਰਹਿਮਤ ਦੇ ਸਦਕਾ ਹੀ ਸਾਨੂੰ ਸਾਡਾ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ, ਸਾਡਾ ਖਸਮ, ਸਾਡਾ ਕੰਤ ਮਿਲਦਾ ਹੈ ਜੀ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੇਜ ਏਕ ਪ੍ਰਿਉ ਸੰਗ ਦਰਸ ਨ ਪਾਈਐ ਰਾਮ।
ਅਵਗਨ ਮੋਹਿ ਅਨੇਕ ਕਤ ਮਹਿਲ ਬੁਲਾਈਐ ਰਾਮ। ਸੇਜ ਏਕ ਪ੍ਰਿਉ ਸੰਗ, ਸੇਜਾ ਇੱਕੋ ਹੀ ਆਤਮਾ ਔਰ ਪ੍ਰਮਾਤਮਾ ਦੀ। ਮਹਾਰਾਜ ਕਹਿੰਦੇ ਉਹ ਪਿਆਰਾ ਅੰਗ ਸੰਗ ਹੀ ਹੈ, ਪਰੰਤੂ ਫੇਰ ਵੀ ਪਾਤਸ਼ਾਹ ਕਹਿੰਦੇ ਦਰਸ ਨਾ ਪਾਈਐ ਰਾਮ। ਜੀਵ ਰੂਪੀ ਇਸਤਰੀ ਨੂੰ, ਆਤਮਾ ਨੂੰ ਜਿਹੜਾ ਪਰਮਾਤਮਾ ਦਾ ਦਰਸ਼ਨ ਨਸੀਬ ਨਹੀਂ ਹੁੰਦਾ ਹੈ ਰਾਮ ਜੀ। ਕਿਹੜੀ ਗੱਲੋਂ? ਮਹਾਰਾਜ ਕਹਿੰਦੇ ਅਵਗਨ ਮੋਹ ਅਨੇਕ ਕਤ ਮਹਿਲ ਬੁਲਾਈਐ ਰਾਮ। ਅਵਗਨ ਮੋਹ ਅਨੇਕ, ਪਤੀ ਪਰਮੇਸ਼ਰ ਵਾਹਿਗੁਰੂ ਜੀ, ਮੇਰੇ ਚ ਔਗਣ ਹੀ ਅਨੇਕਾਂ ਨੇ, ਬਹੁਤ ਐਬ ਨੇ ਮੇਰੇ ਚ, ਬੜੀਆਂ ਭੈੜਾਂ ਨੇ, ਬਦੀਆਂ ਬਦਫੈਲੀਆਂ ਨੇ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਕਤ ਮਹਿਲ ਬੁਲਾਈਐ ਰਾਮ, ਹੇ ਰਾਮ ਜੀ, ਮੈਨੂੰ ਕਦੋਂ ਮਹਿਲਾਂ ਦੇ ਵਿੱਚ ਬੁਲਾਇਆ ਜਾਂਦਾ ਹੈ, ਕਿਵੇਂ ਬੁਲਾਇਆ ਜਾਏ, ਕਾਹਦੇ ਲਈ ਬੁਲਾਇਆ ਜਾਵੇ, ਭਾਵ ਕਿ ਮੈਂ ਯੋਗ ਹੀ ਨਹੀਂ ਮਹਿਲਾਂ ਦੇ ਵਿੱਚ ਬੁਲਾਉਣ ਦੇ। ਸੋ ਮਹਾਰਾਜ ਕਹਿੰਦੇ ਨਿਰਗੁਣ ਨਿਮਾਣੀ ਅਨਾਥ ਬਿਨਵੈ ਮਿਲਹੁ ਪ੍ਰਭ ਕਿਰਪਾ ਨਿਧੇ। ਭ੍ਰਮ ਭੀਤ ਖੋਈਐ ਸਹਜ ਸੋਈਐ ਪ੍ਰਭ ਪਲਕ ਪੇਖਤ ਨਵ ਨਿਧੇ। ਨਿਰਗੁਣ ਨਿਮਾਣੀ ਅਨਾਥ ਬਿਨਵੈ, ਗੁਣਾਂ ਤੋਂ ਵਿਹੂਣੀ ਨਿਮਾਣੀ ਜਿਹੀ, ਅਨਾਥ ਨਿਖਸਮੀ ਜਿਹੀ ਬਿਨਵੈ ਬੇਨਤੀਆਂ ਕਰਦੀ ਹਾਂ ਪਾਤਸ਼ਾਹ ਜੀ ਤੁਹਾਡੇ ਚਰਨਾਂ ਦੇ ਵਿੱਚ ਜੋਦੜੀਆਂ ਕਰਦੀ ਹਾਂ ਕਿ ਮਿਲਹੁ ਪ੍ਰਭ ਕਿਰਪਾ ਨਿਧੇ, ਹੇ ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਜੀ, ਪ੍ਰਭੂ ਜੀ, ਸੁਆਮੀ ਜੀ, ਸਾਨੂੰ ਮਿਲਣਾ ਕਰੋ। ਮਹਾਰਾਜ ਕਹਿੰਦੇ ਜੀਵ ਰੂਪੀ ਇਸਤਰੀਆਂ ਨੂੰ, ਕਹਿੰਦੇ ਭ੍ਰਮ ਭੀਤ ਖੋਈਐ ਸਹਜ ਸੋਈਐ ਪ੍ਰਭ ਪਲਕ ਪੇਖਤ ਨਵ ਨਿਧੇ। ਭ੍ਰਮ ਭੀਤ ਖੋਈਐ, ਜੇ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਜਿਹੜੀ ਭਰਮ ਦੀ ਭੀਤ ਹੈ, ਭਰਮ ਦੀ ਕੰਧ ਹੈ, ਉਹ ਖੋਹ ਦਈਏ, ਡੇਗ ਦਈਏ ਨਾ, ਸਹਿਜ ਸੋਈਐ, ਫਿਰ ਸਹਿਜ ਅਵਸਥਾ ਦੇ ਧਾਰਨੀ ਹੋ ਕੇ ਸੁੱਖਾਂ ਦੀ ਨੀਂਦੇ ਸੌਂਵੀਦਾ। ਮਹਾਰਾਜ ਕਹਿੰਦੇ ਅਡੋਲ ਅਵਸਥਾ ਦੇ ਧਾਰਨੀ ਹੋ ਕੇ ਚੈਨ ਦੇ ਵਿੱਚ ਟਿਕ ਜਾਵੀਦਾ। ਇਹ ਸਾਰਾ ਕੁਝ ਵਰਤਦਾ ਕਿਵੇਂ ਹੈ? ਮਹਾਰਾਜ ਕਹਿੰਦੇ ਪ੍ਰਭ ਪਲਕ ਪੇਖਤ ਨਵ ਨਿਧੇ। ਜੇ ਉਹ ਪ੍ਰਭੂ ਪਿਆਰਾ ਸੁਆਮੀ ਜੀ, ਮਾਲਕ ਜੀ ਇੱਕ ਪਲਕ ਦੇ ਲਈ ਵੀ ਸਾਨੂੰ ਵੇਖ ਲਵੇ ਨਾ, ਅੱਖ ਪਲਕਾਰੇ ਜਿੰਨਾ ਸਮਾਂ ਵੀ ਸਾਡੇ ਤੇ ਕਿਰਪਾ ਦ੍ਰਿਸ਼ਟੀ ਪਾ ਦੇਵੇ, ਤੇ ਮਾਨੋ ਨਵ ਨਿਧੇ ਅਰਥਾਤ ਦੁਨੀਆ ਦੇ ਨੌ ਖਜ਼ਾਨੇ ਮਿਲ ਜਾਂਦੇ ਹਨ। ਸੋ ਮਹਾਰਾਜ ਕਹਿੰਦੇ ਗ੍ਰਹਿ ਲਾਲ ਆਵੈ ਮਹਿਲ ਪਾਵੈ ਮਿਲ ਸੰਗ ਮੰਗਲ ਗਾਈਐ। ਨਾਨਕ ਪਇਅੰਪੈ ਸੰਤ ਸਰਣੀ ਮੋਹਿ ਦਰਸ ਦਿਖਾਈਐ। ਗ੍ਰਹਿ ਲਾਲ ਆਵੈ ਮਹਿਲ ਪਾਵੈ, ਜਦੋਂ ਹਿਰਦੇ ਰੂਪੀ ਘਰ ਦੇ ਵਿੱਚ, ਅੰਤਸ਼ਕਰਨ ਰੂਪੀ ਘਰ ਦੇ ਵਿੱਚ ਲਾਲ ਅਰਥਾਤ ਉਹ ਪਿਆਰਾ ਪਤੀ ਪਰਮੇਸ਼ਰ ਵਾਹਿਗੁਰੂ ਆਉਂਦਾ ਹੈ ਤਾਂ ਮਹਿਲ ਪਾਵੈ, ਅਰਥਾਤ ਜੀਵ ਰੂਪੀ ਇਸਤਰੀ ਨੂੰ ਵੀ ਹਿਰਦੇ ਰੂਪੀ ਮਹਿਲ ਪ੍ਰਾਪਤ ਹੁੰਦਾ ਹੈ। ਕਹਿੰਦਾ ਮਿਲ ਸੰਗ ਮੰਗਲ ਗਾਈਐ, ਤੇ ਫਿਰ ਪਤੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਮਿਲ ਕੇ ਉਹਦੀ ਖੁਸ਼ੀ ਦਾ ਗੀਤ, ਉਹਦਾ ਮੰਗਲ ਗਾਉਣਾ ਕਰੀਦਾ ਹੈ। ਕਹਿੰਦੇ ਨਾਨਕ ਪਇਅੰਪੈ ਸੰਤ ਸਰਣੀ ਮੋਹਿ ਦਰਸ ਦਿਖਾਈਐ। ਨਾਨਕ ਪਇਅੰਪੈ ਸੰਤ ਸਰਣੀ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸੰਤ ਸਤਿਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਮਹਾਰਾਜ ਕਹਿੰਦੇ ਮੋਹਿ ਦਰਸ ਦਿਖਾਈਐ। ਹਰੀ ਪਰਮੇਸ਼ਰ ਜੀ, ਸੰਤਾਂ ਦੀ ਸ਼ਰਨ ਦੇ ਵਿੱਚ ਪਾ ਕੇ ਸਾਨੂੰ ਆਪਣਾ ਦਰਸ਼ਨ ਦਿਖਾਉਣਾ ਕਰੋ ਜੀ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ ਸੰਤਨ ਕਾ ਪ੍ਰਸਾਦ ਹਰ ਹਰ ਪਾਇਆ ਰਾਮ। ਇਛ ਪੁੰਨੀ ਮਨ ਸਾਂਤ ਤਪਤ ਬੁਝਾਇਆ ਰਾਮ। ਸੰਤਨ ਕਾ ਪ੍ਰਸਾਦ, ਸੰਤਾਂ ਦੀ ਕਿਰਪਾ ਦੇ ਸਦਕਾ, ਸੰਤ ਸਤਿਗੁਰੂ ਦੀ ਮਿਹਰ ਦੇ ਸਦਕਾ, ਹਰ ਹਰ ਪਾਇਆ ਰਾਮ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਹਰੀ ਹਰੀ ਨੂੰ ਪਾਉਣਾ ਕੀਤਾ ਹੈ ਰਾਮ ਜੀ। ਕਹਿੰਦਾ ਇਛ ਪੁੰਨੀ ਮਨ ਸਾਂਤ ਤਪਤ ਬੁਝਾਇਆ ਰਾਮ। ਇਛ ਪੁੰਨੀ ਮਨ ਸਾਂਤ, ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਮਨ ਦੇ ਵਿੱਚ ਸ਼ਾਂਤੀ ਆ ਗਈ। ਔਰ ਮਹਾਰਾਜ ਕਹਿੰਦੇ ਤਪਤ ਬੁਝਾਇਆ ਰਾਮ, ਅੰਦਰ ਦੀ ਤਪਸ਼ ਬੁਝ ਗਈ। ਮਹਾਰਾਜ ਕਹਿੰਦੇ ਵਿਕਾਰਾਂ ਰੂਪੀ ਤਪਸ਼ ਜਾਂ ਇੱਛਾਵਾਂ ਮਨਸ਼ਾਵਾਂ ਰੂਪੀ ਤਪਸ਼ ਬੁਝ ਗਈ, ਭੁੱਖਾਂ ਭਟਕਣਾਵਾਂ ਲਾਲਸਾਵਾਂ ਜਿਹੜੀਆਂ ਖਤਮ ਹੋ ਗਈਆਂ ਹੈ ਰਾਮ ਜੀ। ਸੋ ਮਹਾਰਾਜ ਕਹਿੰਦੇ ਸਫਲਾ ਸੋ ਦਿਨਸ ਰੈਣੇ ਸੁਹਾਵੀ ਅਨੰਦ ਮੰਗਲ ਰਸ ਘਨਾ। ਪ੍ਰਗਟੇ ਗੋਪਾਲ ਗੋਬਿੰਦ ਲਾਲਨ ਕਵਨ ਰਸਨਾ ਗੁਣ ਭਨਾ। ਸਫਲਾ ਸੋ ਦਿਨਸ ਰੈਣੇ ਸੁਹਾਵੀ, ਸਾਡਾ ਉਹ ਦਿਨ ਵੀ ਸਫਲਾ ਹੋ ਗਿਆ ਪਾਤਸ਼ਾਹ ਕਹਿੰਦੇ, ਤੇ ਸਾਰੀ ਜੀਵਨ ਰੂਪੀ ਰਾਤ ਵੀ ਮਹਾਰਾਜ ਕਹਿੰਦੇ ਸੋਹਣੀ ਹੋ ਗਈ। ਆਨੰਦ ਮੰਗਲ ਰਸ ਘਨਾ, ਤੇ ਮਹਾਰਾਜ ਕਹਿੰਦੇ ਆਨੰਦ ਅਵਸਥਾ ਦੀ ਪ੍ਰਾਪਤੀ ਹੋਈ, ਮੰਗਲ ਖੁਸ਼ੀ ਦਾ ਗੀਤ ਚੱਲਿਆ, ਉਹਦੀ ਵਡਿਆਈ ਦਾ ਗੀਤ ਚੱਲਿਆ ਸਾਡੇ ਹਿਰਦੇ ਦੇ ਵਿੱਚ। ਔਰ ਰਸ ਘਣਾ ਅਰਥਾਤ ਕਿ ਸੰਘਣੇ ਰਸ ਦੀ ਪ੍ਰਾਪਤੀ ਹੋਈ ਉਸ ਦੇ ਦਰਸ਼ਨਾਂ ਤੋਂ ਉਪਰੰਤ। ਕਹਿੰਦਾ ਪ੍ਰਗਟੈ ਗੋਪਾਲ ਗੋਬਿੰਦ ਲਾਲਨ ਕਵਨ ਰਸਨਾ ਗੁਣ ਭਨਾ। ਪ੍ਰਗਟੈ ਗੋਪਾਲ ਗੋਬਿੰਦ ਲਾਲਨ, ਸ੍ਰਿਸ਼ਟੀ ਨੂੰ ਪਾਲਣ ਵਾਲੇ ਗੋਪਾਲ ਜੀ, ਸ੍ਰਿਸ਼ਟੀ ਦੇ ਰਾਜੇ ਗੋਬਿੰਦ ਜੀ ਤੇ ਪਿਆਰੇ ਲਾਲਨ ਜੀ ਮਹਾਰਾਜ ਕਹਿੰਦੇ ਸਾਡੇ ਹਿਰਦੇ ਦੇ ਵਿੱਚ ਪ੍ਰਗਟ ਹੋਏ। ਕਵਨ ਰਸਨਾ ਗੁਣ ਭਨਾ, ਤੇ ਕਿਹੜੀ ਰਸਨਾ ਦੇ ਨਾਲ, ਕਿਹੜੀ ਜੀਭਾ ਦੇ ਨਾਲ ਹੁਣ ਉਸ ਹਰੀ ਪਰਮੇਸ਼ਰ ਦੇ ਗੁਣਾਂ ਦਾ ਉਚਾਰਨ ਕਰਨਾ ਕਰੀਏ, ਦੱਸਣਾ ਕਰੀਏ, ਦੱਸ ਹੀ ਨਹੀਂ ਸਕਦੇ। ਸੋ ਮਹਾਰਾਜ ਕਹਿੰਦੇ ਭ੍ਰਮ ਲੋਭ ਮੋਹ ਵਿਕਾਰ ਥਾਕੇ ਮਿਲ ਸਖੀ ਮੰਗਲ ਗਾਇਆ। ਨਾਨਕ ਪਇਅੰਪੈ ਸੰਤ ਜੰਪੈ ਜਿਨ ਹਰ ਹਰ ਸੰਜੋਗ ਮਿਲਾਇਆ।
ਭਰਮ ਲੋਭ ਮੋਹ ਵਿਕਾਰ ਥਾਕੇ, ਸਾਡੇ ਅੰਦਰ ਦਾ ਭਰਮ ਭੁਲੇਖਾ ਜਾਂਦਾ ਰਿਹਾ, ਲੋਭ ਖਤਮ ਹੋ ਗਿਆ। ਮਹਾਰਾਜ ਕਹਿੰਦੇ ਮੋਹ ਤੇ ਵਿਕਾਰ ਵੀ ਥੱਕ ਗਏ, ਭਾਵ ਕਿ ਮੁੱਕ ਗਏ। ਮਿਲ ਸਖੀ ਮੰਗਲ ਗਾਇਆ, ਸਤਸੰਗੀ ਜਨਾਂ ਦੇ ਰੂਪੀ ਸਖੀਆਂ ਦੇ ਨਾਲ ਮਿਲ ਕੇ ਜਾਂ ਇੰਦਰੀਆਂ ਰੂਪ ਸਖੀਆਂ ਦੇ ਨਾਲ ਮਿਲ ਕੇ ਉਹਦਾ ਮੰਗਲ ਗਾਉਣਾ ਕੀਤਾ, ਉਹਦੀ ਵਡਿਆਈ ਦਾ ਗੀਤ ਗਾਉਣਾ ਕੀਤਾ ਹਰੀ ਪਰਮੇਸ਼ਰ ਦੀ। ਕਹਿੰਦੇ ਨਾਨਕ ਪਇਅੰਪੈ ਸੰਤ ਜੰਪੈ ਜਿਨ ਹਰਿ ਹਰਿ ਸੰਜੋਗ ਮਿਲਾਇਆ। ਨਾਨਕ ਪਇਅੰਪੈ ਸੰਤ ਜੰਪੈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਸੰਤਾਂ ਦੇ ਚਰਨਾਂ 'ਚ ਬੇਨਤੀਆਂ ਕਰਨੀਆਂ ਕਰਦੇ ਹਾਂ, ਜੋਦੜੀਆਂ ਫਰਿਆਦਾਂ ਕਰਨੀਆਂ ਕਰਦੇ ਹਾਂ। ਕਿਹੜੇ ਸੰਤਾਂ ਦੇ? ਜਿਨ ਹਰਿ ਹਰਿ ਸੰਜੋਗ ਮਿਲਾਇਆ। ਜਿਹੜੇ ਸੰਤ ਸਤਿਗੁਰੂ ਪਾਤਸ਼ਾਹ ਜੀ ਨੇ ਮਹਾਰਾਜ ਕਹਿੰਦੇ ਹਰੀ ਹਰੀ ਦੇ ਮਿਲਾਪ ਦਾ ਸੰਜੋਗ ਮਿਲਾਇਆ ਹੈ, ਮੌਕਾ ਢੋਅ ਬਣਾਇਆ ਹੈ, ਬਿਧ ਬਣਾਈ ਹੈ ਜਿਨ੍ਹਾਂ ਨੇ ਹਰੀ ਦੇ ਨਾਲ ਮਿਲਾਪ ਦੀ, ਵਸਲ ਦੀ। ਸੋ ਮਹਾਰਾਜ ਕਹਿੰਦੇ, ਭ੍ਰਮ ਲੋਭ ਮੋਹ ਵਿਕਾਰ ਥਾਕੇ, ਮਿਲ ਸਖੀ ਮੰਗਲ ਗਾਇਆ। ਨਾਨਕ ਪਇਅੰਪੈ ਸੰਤ ਜੰਪੈ, ਜਿਨ ਹਰਿ ਹਰਿ ਸੰਜੋਗ ਮਿਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।